ਪਾਰਟੀਆਂ ਕੋਈ ਵੀ ਆ ਜਾਵੇ, ਇੱਕ ਆਮ ਆਦਮੀ ਬਾਰੇ ਸੋਚੇ, ਉਹ ਪਾਰਟੀ ਅੱਛੀ।
ਜਿਹੜੀ ਵੀ ਪਾਰਟੀ ਆਵੇ, ਲਾਰੇ ਨਾ ਲਾ ਕੇ ਜਾਵੇ, ਕੰਮ ਕਰਨ ਵਾਲੀ ਪਾਰਟੀ ਆਵੇ।
कांग्रेस के टाइम में मुझे काम के लेके, जो काम का जो साइड होता है ना, उस टाइम में बढ़िया था।
ਕੋਈ ਆਮ ਆਦਮੀ ਪਾਰਟੀ ਕਹਿ ਰਿਹਾ, ਕੋਈ ਬੀਜੇਪੀ ਵੱਲ ਕਹਿ ਰਿਹਾ। ਜਿਹੜੀ ਕਾਂਗਰਸ ਹੈ, ਉਹ ਤਾਂ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਕਾਂਗਰਸ ਨੇ ਆਪਣਾ ਇੱਥੇ ਬਾਹਰੀ ਕੈਂਡੀਡੇਟ ਰਾਜਾ ਵੜਿੰਗ ਨੂੰ ਖੜਾ ਕਰਤਾ।
ਜਿਹੜੀ ਵੀ ਸਰਕਾਰ ਆਈ ਹੈ, ਹਰ ਸਰਕਾਰ ਨੂੰ ਵੇਖਿਆ ਕਿੱਦਾਂ ਦੇ ਕੰਮ ਹੁੰਦੇ ਆ, ਪਰ ਜੋ ਜੋ ਕੰਮ ਬੀਜੇਪੀ ਦੇ ਰੀਜਨ 'ਚ ਕੰਮ ਹੋਇਆ, ਉਹ ਹੋਰ ਕਿਸੇ ਪਾਰਟੀ ਦੇ ਟਾਈਮ 'ਚ ਨਹੀਂ ਹੋਇਆ।
ਵਪਾਰੀਆਂ ਵਾਸਤੇ ਕੁਝ ਸੋਚੇਗੀ ਤਾਂ ਹੀ ਵਪਾਰ ਅੱਗੇ ਚੱਲੂਗਾ। ਵਪਾਰ ਤੁਸੀਂ ਮਾਰਕੀਟ ਪੂਰੀ ਘੁੰਮ ਲਓ, ਸਾਰਾ ਵਪਾਰ ਠੱਪ ਪਿਆ ਹੈਗਾ।
ਇਸ ਟਾਈਮ ਜਿਹੜਾ ਇਲੈਕਸ਼ਨ ਦੇ ਵਿੱਚ ਮਾਰ ਹੈ, ਦੋ ਦੋ ਧਿਰਾਂ ਦੇ ਵਿੱਚ ਹੀ ਹੋਊਗੀ, ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਵਿੱਚ। ਹੋਰ ਇਹਨਾਂ ਤੋਂ ਇਲਾਵਾ ਤਾਂ ਕੋਈ ਤੀਸਰਾ ਨਜ਼ਰ ਹੀ ਨਹੀਂ ਆ ਰਿਹਾ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਨੂੰ ਲੈ ਕੇ ਸਿਆਸਤ ਦੇ ਵਿੱਚ ਬੜੀ ਹੀ ਗਰਮ ਗਰਮਾਈ ਦਿਖਾਈ ਦਿੰਦੀ ਪਈ ਹੈ। ਅੱਜ ਅਸੀਂ ਮੌਜੂਦ ਹਾਂ ਗਾਂਧੀ ਮਾਰਕੀਟ ਦੇ ਵਿੱਚ ਤੇ ਇੱਥੇ ਦੇ ਵਪਾਰੀਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਹੜਾ ਨਵਾਂ ਉਮੀਦਵਾਰ ਦੇਖਣਾ ਚਾਹਣਗੇ Ludhiana ਵਾਸੀ, Ludhiana ਤੋਂ ਕਿਸ ਨੂੰ ਨਵਾਂ ਕੈਂਡੀਡੇਟ ਦੇਖਣਾ ਚਾਹੋਗੇ Ludhiana ਵਾਸੀ ਤੋਂ?
ਕੈਂਡੀਡੇਟ ਹਾਲੇ ਕੁਛ ਵੀ ਨਹੀਂ ਪਤਾ ਜੀ, ਕਿਉਂਕਿ ਕੋਈ ਵੀ ਪਾਰਟੀ ਕੰਮ ਕੋਈ ਨਹੀਂ ਕਰਦੀ ਪਈ ਆ। ਇਸ ਟਾਈਮ ਹਰੇਕ ਪਾਰਟੀ ਵਾਅਦੇ ਕਰ ਜਾਂਦੀ ਹੈ ਕਿ ਇਹ ਵਪਾਰੀਆਂ ਵਾਸਤੇ ਇਹ ਕੁਛ ਕਰਾਂਗੇ, ਇਹ ਸਕੀਮ ਲੈ ਕੇ ਆਵਾਂਗੇ, ਅਤੇ ਕੋਈ ਪਾਰਟੀ ਕੁਛ ਨਹੀਂ ਕਰਕੇ ਜਾਂਦੀ ਹੈ। ਬਸ ਲਾਰੇ ਲਾ ਕੇ, ਨਵੇਂ ਪ੍ਰੋਪਗੰਡਾ ਲਾ ਕੇ ਵੋਟਾਂ ਲੈ ਕੇ ਚਲ ਜਾਂਦੀ ਆ ਬਸ। ਇਸ ਟਾਈਮ ਜੋ ਇਹ ਹਾਲਾਤ ਚੱਲਦੇ ਪਏ ਹੈਗੇ ਨੇ, ਚੋਰੀਆਂ ਚਕਾਰੀਆਂ ਇੰਨੀਆਂ ਹੋ ਗਈਆਂ, ਦਸ ਵਜੇ ਤੋਂ ਬਾਅਦ ਤੁਸੀਂ ਬਾ ਘਰੋਂ ਬਾਹਰ ਨਹੀਂ ਨਿਕਲ ਸਕਦੇ। ਪਹਿਲੇ ਜੋ ਬਾਜ਼ਾਰ ਦੇ ਵਿੱਚ ਹਾਲਾਤ ਚੱਲਦੇ ਪਏ ਨੇ, ਵਪਾਰੀ ਆ ਨਹੀਂ ਸਕਦਾ ਇੱਥੇ, ਉਹਨੂੰ ਆਪਣੀ ਜੇਬ ਦਾ ਡਰ ਹੁੰਦਾ। ਸਵੇਰੇ ਵਪਾਰੀ ਛੇ ਸੱਤ ਵਜੇ ਪਹਿਲੇ ਆ ਜਾਂਦਾ ਸੀ, ਹੁਣ ਵਪਾਰੀ ਆਉਂਦਾ ਹੀ ਨਹੀਂ ਗਿਆਰਾਂ ਵਜੇ ਤੋਂ ਪਹਿਲੇ। ਅਗਲਾ ਕਹਿੰਦਾ ਖੋਹ ਹੀ ਮੇਰੀ ਇੱਥੇ ਹੋ ਜਾਂਦੀ ਹੈ। ਪਿੱਛੇ ਜਿਹੇ ਹੁਣ ਖੋਹ ਹੋਈ ਗਾਂਧੀ ਨਗਰ ਦੋ ਨੰਬਰ ਗਲੀ ਦੇ ਵਿੱਚ, ਸਵੇਰੇ ਸਵੇਰੇ ਵਪਾਰੀ ਆਇਆ ਚਾਰ ਵਜੇ, ਉਹਨੂੰ ਚਾਰ ਪੰਜ ਵਜੇ ਵਪਾਰੀ ਆਇਆ, ਪੰਜ ਵਜੇ ਉਹਨੂੰ ਲੁੱਟ ਲਿਆ। ਅੱਗੋਂ ਵਪਾਰੀ ਦਾ ਡਰ ਹੀ ਪੈ ਗਿਆ। ਅਗਲਾ ਕਹਿੰਦਾ ਉੱਥੇ ਹੀ ਮਾਲ ਲੈ ਲਾਂਗੇ ਥੋੜ੍ਹਾ ਬਹੁਤਾ ਜਿਹੜਾ ਲੈਣਾ ਹੈਗਾ। ਵਪਾਰੀ ਦੇ ਦਿਲਾਂ ਦੇ ਵਿੱਚ ਡਰ ਪਿਆ ਹੋਇਆ। ਇਸ ਟਾਈਮ ਵਪਾਰੀ ਆਉਂਦਾ ਹੀ ਨਹੀਂ ਪਿਆ ਹੈਗਾ। ਅਸੀਂ ਤਾਂ ਇਹ ਕਹਿੰਦੇ ਜਿਹੜੀ ਵੀ ਪਾਰਟੀ ਆਵੇ, ਲਾਰੇ ਨਾ ਲਾ ਕੇ ਜਾਵੇ, ਕੰਮ ਕਰਨ ਵਾਲੀ ਪਾਰਟੀ ਆਵੇ, ਜੋ ਕਹਵੇ ਤੇ ਕਰਕੇ ਜਾਵੇ। ਖਾਲੀ ਫਰੀ ਦੀਆਂ ਵੋਟਾਂ ਲੈਣ ਵਾਸਤੇ ਕੰਮ ਨਾ ਕਰੇ, ਵਪਾਰੀਆਂ ਵਾਸਤੇ ਕੁਛ ਸੋਚੇ, ਕਿਉਂਕਿ ਵਪਾਰੀਆਂ ਵਾਸਤੇ ਕੁਛ ਸੋਚੇਗੀ ਤਾਂ ਹੀ ਵਪਾਰ ਅੱਗੇ ਚੱਲੂਗਾ। ਵਪਾਰ ਤੁਸੀਂ ਮਾਰਕੀਟ ਪੂਰੀ ਘੁੰਮ ਲਓ, ਸਾਰਾ ਵਪਾਰ ਠੱਪ ਪਿਆ ਹੈਗਾ। ਕੋਈ ਗਾਹਕ ਨਹੀਂ ਸਵੇਰ ਦਾ ਕਿਸੇ ਦਾ ਆਉਂਦਾ ਪਿਆ। ਬਾਜ਼ਾਰ ਦਾ ਨੱਬੇ ਪਰਸੈਂਟ ਗਾਹਕ ਡੈੱਡ ਹੋ ਗਿਆ। ਇਸ ਟਾਈਮ ਹਾਲਾਤ ਇੰਨੇ ਮਾੜੇ ਹੋਏ ਹੋਏ ਨੇ ਬਾਜ਼ਾਰ ਦੇ।
अ, जैसे हम सोशल मीडिया जो चीज़ देखते हैं, उस हिसाब से हमको तो ये आम आदमी का ही लग रहा है, क्योंकि उसने जिस हिसाब से जो किया है, जहाँ तक मेरी नॉलेज है, मुझे लगता है। लेकिन आप काम के अकॉर्डिंग देखेंगे तो इससे पहले वाला जो गवर्नमेंट, जैसे मैं दो हज़ार दो में, थ्री में, फोर में यहाँ पे मैं था, तो कांग्रेस के टाइम में मुझे काम के लेके, जो काम का जो साइड होता है ना, उस टाइम में बढ़िया था, क्योंकि हमारा मैन्युफैक्चरिंग का काम है और मैन्युफैक्चरिंग में जितना फैसिलिटी हम हमें उनसे मिला और किसी से नहीं मिल रहा है। तो ये एक ये चीज़ है बस।
तो अब हम लोग के लिए तो हम लोग कारोबार वाले आदमी हैं, हमको तो चाहेंगे जो अच्छा गवर्नमेंट हो, काम जितना से जितना अच्छा हो वो चीज़ मिले हमें, ताकि आगे बेहतर हो, है कि ना, हर चीज़ के लिए।
हम्म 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 अ, क्या आपकी क्या राय है, कौन सी इस बार Party आनी चाहिए?
यहाँ पे तो मुझे तो मुझे बिटवीन ये आम आदमी और कांग्रेस के बीच में लग रहा है, ये दोनों में से कोई एक आ सकता है।
आपको क्या लगता है?
जिस हिसाब से
अच्छा, मतलब दो, दो का जोर है, आम आदमी Party का या कांग्रेस का?
मुझे, मैं तो पर्सनली मैं चाहूँगा कांग्रेस आए।
अच्छा।
पर्सनली मेरा व्यक्ति है, क्योंकि इसके ज़माने में मेरा स्पोर्ट का भी काम बहुत अच्छा था मैन्युफैक्चरिंग में, लेकिन अभी तो ये आठ नौ दस साल से तो समझ लीजिए कुछ भी नहीं है।
हम्म हम्म
अब बाकी सबका अपना अपना ओपिनियन है, मेरा ओपिनियन काम के अकॉर्डिंग वो बेहतर है, कांग्रेस बेहतर है।
हम्म
ਸਰ, ਆਪਾਂ ਤਾਂ ਇਹੀ ਚਾਹਾਂਗੇ ਜੀ ਕਿ ਬੀਜੇਪੀ ਦੀ ਸਰਕਾਰ ਆਏ, ਰਵਨੀਤ ਜੀ ਔਨ ਆਪਣੇ ਲੋਕ ਸਭਾ ਤੋਂ MP ਉਹ ਉਹੀ ਚੁਣੇ ਜਾਣ, ਕਿਉਂਕਿ ਆਪਾਂ ਇਹ ਚਾਹੁੰਦੇ ਹਾਂ ਕਿ ਬੀਜੇਪੀ ਦੀ ਸਰਕਾਰ ਆਪਣੇ ਪੰਜਾਬ 'ਚ ਆਏ, ਵੱਧ ਤੋਂ ਵੱਧ ਡਿਵਲਪਮੈਂਟ ਹੋਵੇ, ਕਿਉਂਕਿ ਹੋਰ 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 ਜਿਹੜੇ ਵੀ ਸਟੇਟ ਹੈਗੇ ਆ, ਜਿੱਥੇ ਵੀ ਬੀਜੇਪੀ ਦੀ ਸਰਕਾਰ ਹੈ, ਉੱਥੇ ਕੰਮ ਬਹੁਤ ਵਧੀਆ ਹੋ ਰਿਹਾ।
हम्म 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 हम्म
ਆਪਣੇ ਇੱਥੇ ਕਿਸਾਨਾਂ ਦਾ ਵੀ ਜਿਹੜਾ ਮੈਟਰ ਹੈਗਾ, ਉਹ ਵੀ ਬਹੁਤ ਵੱਡਾ ਇੱਕ ਇਸ਼ੂ ਹੈਗਾ, ਉਹਦਾ ਵੀ ਕੋਈ ਹੱਲ ਨਹੀਂ ਨਿਕਲ ਰਿਹਾ।
ਹੂੰ ਹੂੰ ਹੂੰ
ਆਪਾਂ ਇਹ ਚਾਹੁੰਦੇ ਹਾਂ ਕਿ ਰਵਨੀਤ ਜੀ ਜਿੱਤਣ ਅਤੇ ਹਰ ਜੋ ਵੀ ਸਮੱਸਿਆਵਾਂ ਹੈਗੀਆਂ ਆਪਣੇ ਪੰਜਾਬ ਦੀਆਂ, ਸਾਰੀ ਚੀਜ਼ਾਂ ਆਪਣੀਆਂ ਹੱਲ ਹੋਣ।
ਹੂੰ ਕਿਉਂ, ਅ, ਦੱਸ ਸਕਦੇ ਹੋ ਅ, ਕੀ ਵਜ੍ਹਾ ਕੀ ਹੈ ਇੱਥੇ?
ਸਰ, ਆਪਾਂ ਸਾਰੇ ਆਪਾਂ ਕਾਂਗਰਸ ਨੂੰ ਵੀ ਵੇਖਿਆ ਵਾ, ਆਪਾਂ ਹਰ ਜਿਹੜੀ ਵੀ ਸਰਕਾਰ ਆਈ ਹੈ, ਹਰ ਸਰਕਾਰ ਨੂੰ ਵੇਖਿਆ ਕਿੱਦਾਂ ਦੇ ਕੰਮ ਹੁੰਦੇ ਆ, ਪਰ ਜੋ ਜੋ ਕੰਮ ਬੀਜੇਪੀ ਦੇ ਰੀਜਨ 'ਚ ਕੰਮ ਹੋਇਆ, ਉਹ ਹੋਰ ਕਿਸੇ Party ਦੇ ਟਾਈਮ 'ਚ ਨਹੀਂ ਹੋਇਆ ਜੀ ਇੱਦਾਂ ਦੇ ਕੰਮ।
ਹੂੰ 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 ਹੂੰ
ਸਰ, ਜ਼ੋਰ ਤਾਂ ਦੇਖੋ ਇਸ ਟਾਈਮ ਕਿਸੇ Party ਦਾ ਕੁਛ ਨਹੀਂ ਪਤਾ ਲੱਗ ਰਿਹਾ। ਕੋਈ ਆਮ ਆਦਮੀ Party ਕਹਿ ਰਿਹਾ, ਕੋਈ ਬੀਜੇਪੀ ਵੱਲ ਕਹਿ ਰਿਹਾ। ਜਿਹੜੀ ਕਾਂਗਰਸ ਹੈ ਉਹ ਤਾਂ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ।
ਹੂੰ
ਕਾਂਗਰਸ ਨੇ ਆਪਣਾ ਇੱਥੇ ਬਾਹਰੀ ਕੈਂਡੀਡੇਟ ਰਾਜਾ ਵੜਿੰਗ ਨੂੰ ਖੜ੍ਹਾ ਕਰਤਾ, ਉਹਨਾਂ ਨੂੰ ਆਪਣੇ ਵਰਕਰਾਂ 'ਤੇ ਹੀ ਵਿਸ਼ਵਾਸ ਨਹੀਂ ਹੈ।
ਹੂੰ
ਕਾਂਗਰਸ ਦਾ ਤਾਂ ਕੁਛ ਵੀ ਇੱਥੇ ਨਾਮੋ ਨਿਸ਼ਾਨ ਨਹੀਂ ਹੈਗਾ।
ਹੂੰ
ਇਸ ਟਾਈਮ ਜਿਹੜਾ ਇਲੈਕਸ਼ਨ ਦੇ ਵਿੱਚ ਮਾਰ ਹੈ ਦੋ ਦੋ ਧਿਰਾਂ ਦੇ ਵਿੱਚ ਹੀ ਹੋਊਗੀ, ਆਮ ਆਦਮੀ Party ਔਰ ਬੀਜੇਪੀ ਦੇ ਵਿੱਚ।
ਠੀਕ ਹੈ।
ਹੋਰ ਇਹਨਾਂ ਤੋਂ ਇਲਾਵਾ ਤਾਂ ਕੋਈ ਤੀਸਰਾ ਨਜ਼ਰ ਹੀ ਨਹੀਂ ਆ ਰਿਹਾ।
ਤੁਸੀਂ ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ?
ਦੇਖੋ ਜੀ, ਅਸੀਂ ਤਾਂ ਉਹਨੂੰ ਹੀ ਵੋਟ ਪਾਵਾਂਗੇ ਜਿਹੜਾ ਕੋਈ ਵਪਾਰੀਆਂ ਦੀ ਸੁਣੇਗਾ, ਵਪਾਰੀਆਂ ਦਾ ਕੋਈ ਹੱਲ ਕਰਾਏਗਾ। ਕੋਈ ਕੋਈ ਇੱਥੇ ਵਪਾਰੀ ਦੇ ਕੋਈ ਗ੍ਰਾਹਕ ਨਾਮ ਦੀ ਚੀਜ਼ ਹੀ ਹੈ ਨਹੀਂ ਗਾ।
ਹੂੰ
ਪੂਰੀ ਮਾਰਕੀਟ 'ਚ ਤੁਸੀਂ ਦੇਖੋ ਸਾਰੇ ਵਿਹਲੇ ਬੈਠੇ ਨੇ, ਇੱਕ ਰੁਪਏ ਦਾ ਵੀ ਕੰਮ ਨਹੀਂ ਹੈਗਾ।
ਹੂੰ ਹੂੰ
ਨਾ ਲੁਧਿਆਣੇ ਦਾ ਵਪਾਰੀ ਸੇਫ ਹੈ, ਨਾ ਲੁਧਿਆਣੇ ਦੇ ਵਿੱਚ ਕੋਈ ਹੁਣ ਕੰਮ ਕਰ ਰਿਹਾ।
ਹੂੰ
ਲੇਬਰ ਵੀ ਹੁਣ ਇੱਥੇ ਇੰਨੀ ਕੁ ਸ਼ੋਰਟੇਜ ਹੋ ਚੁੱਕੀ ਹੋਈ ਹੈ ਕਿ ਕੰਮ ਵਾਸਤੇ ਲੇਬਰ ਲੱਭਣੀ ਬਹੁਤ ਔਖੀ ਹੋ ਚੁੱਕੀ ਹੋਈ ਹੈ।
ਹੂੰ
ਅਸੀਂ ਤਾਂ ਚਾਹੁੰਦੇ ਹਾਂ ਜੀ ਇਲੈਕਸ਼ਨ ਕੋਈ ਅਗਰ ਬੀਜੇਪੀ ਜਿੱਤਦੀ ਹੈ ਅਤੇ ਮੋਦੀ ਸਰਕਾਰ ਅਗਰ ਅੱਛੇ ਕੰਮ ਕਰਦੀ ਹੈ।
ਹੂੰ
ਮੋਦੀ ਸਰਕਾਰ ਸਿਰਫ ਧਰਮ ਦੇ ਹੀ ਕਰ ਰਹੀ ਹੈ, ਹਿੰਦੂ ਮੁਸਲਿਮ ਹਿੰਦੂ ਮੁਸਲਿਮ ਹੋ ਰਿਹਾ, ਹੋਰ ਕੁਛ ਨਹੀਂ ਹੋ ਰਿਹਾ।
ਹੂੰ
ਕਮ ਸੇ ਕਮ ਕੋਈ ਐਸੀ ਸਰਕਾਰ ਆਏ ਜਿਹੜੀ ਕੰਮ ਵੱਲ ਧਿਆਨ ਦੇਵੇ, ਕੋਈ ਅੱਛੀ ਸਿਹਤ ਦੀ ਫੈਸਿਲਿਟੀ ਦੇਵੇ, ਕੋਈ ਹੋਸਪਿਟਲ ਖੁੱਲ੍ਹੇ ਵਧੀਆ ਇੱਥੇ। ਜਿਹੜੇ ਇੱਥੇ ਦੇ ਸਰਕਾਰੀ ਹੋਸਪਿਟਲ ਹੈ, ਉਹਨਾਂ ਦਾ ਇੰਨਾ ਮਾੜਾ ਹਾਲ ਹੈ ਕਿ ਤੁਸੀਂ ਪਿੱਛੇ ਜੇ ਤੁਹਾਡੇ ਹੀ ਦੇਖਿਆ ਸੀ ਇੰਟਰਵਿਊ ਕਿ ਉੱਥੇ ਚੂਹੇ ਨਿਕਲ ਰਹੇ, ਟੱਪ ਰਹੇ ਪੇਸ਼ੈਂਟ ਦੇ ਉੱਤੇ। ਇਹ ਤਾਂ ਹਾਲ ਹੈ ਇੱਥੇ ਦੇ ਸਰਕਾਰੀ ਹੋਸਪਿਟਲਾਂ ਦੇ।
ਇਸ ਟਾਈਮ ਇੱਕ ਬੰਦਾ ਪਰੇਸ਼ਾਨ ਹੈ ਆਪਣੇ ਰੋਜ਼ਗਾਰ ਤੋਂ ਵੀ ਔਰ ਆਪਣੀ ਸ- ਆਪਣੀ ਸੁਰੱਖਿਆ ਵਾਸਤੇ ਵੀ। ਇਸ ਟਾਈਮ ਹਾਲਾਤ ਦੇਸ਼ ਦੇ ਵੀ ਬਹੁਤ ਅੱਛੇ ਨਹੀਂ ਹੈਗੇ। ਪਾਰਟੀਆਂ ਕੋਈ ਵੀ ਆ ਜਾਵੇ, ਇੱਕ ਆਮ ਆਦਮੀ ਬਾਰੇ ਸੋਚੇ, ਉਹ ਪਾਰਟੀ ਅੱਛੀ ਹੈ। ਕੋਈ ਪਾਰਟੀ ਨਾਲ ਅਸੀਂ ਨਾਲ ਨਹੀਂ ਜੁੜੇ ਨਹੀਂ ਹੋਏ, ਪਰ ਜਿਹੜੀ ਪਾਰਟੀ ਆਮ ਆਦਮੀ ਬਾਰੇ ਸੋਚੇਗੀ, ਉਹੀ ਪਾਰਟੀ ਬੈਸਟ ਹੈ ਜੀ। ਹੌਜ਼ਰੀ ਇੰਡਸਟਰੀ ਲੁਧਿਆਣੇ ਦੀ ਨੰਬਰ ਵਨ ਹੁੰਦੀ ਸੀ। ਇਸ ਟਾਈਮ Ludhiana ਹੌਜ਼ਰੀ ਲਾਈਨ ਬਿਲਕੁਲ ਫੇਲ ਹੋ ਚੁੱਕੀ ਹੈ, ਕਿਉਂਕਿ ਡਿਊ ਟੂ ਸਰਕਾਰਾਂ ਦੀਆਂ ਪਾਲਿਸੀਆਂ। ਸਰਕਾਰ ਕੋਈ ਵਪਾਰੀ ਵਾਸਤੇ ਕੁਝ ਨਹੀਂ ਸੋਚ ਰਹੀ। ਨਹੀਂ ਸੋਚੇਗੀ ਤਾਂ ਇਹ ਵਪਾਰ ਖਤਮ ਹੋ ਜਾਏਗਾ। Ludhiana ਮਾਨਚੈਸਟਰ ਮੰਨਿਆ ਜਾਂਦਾ ਹੌਜ਼ਰੀ ਦਾ। ਇਸ ਟਾਈਮ ਲੁਧਿਆਣੇ ਵਿੱਚ ਕੋਈ ਕੰਮ ਨਹੀਂ ਹੈ ਜੀ। ਸਾਡੇ ਨਾਲੋਂ ਬਾਕੀ ਸਟੇਟਾਂ ਅੱਗੇ ਚਲੇ ਗਈਆਂ। ਤ੍ਰਿਪੁਰ ਬਹੁਤ ਕੰਮ ਹੈ ਜੀ, ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੈ ਜੀ। ਸਾਈਕਲ ਇੰਡਸਟਰੀ ਇੱਥੇ ਫੇਲ ਹੋ ਰਹੀ ਹੈ ਜੀ, ਕਿਉਂਕਿ ਵੱਡੀ ਵੱਡੀਆਂ ਸਾਈਕਲ ਇੰਡਸਟਰੀ ਦੇਖ ਲਓ, ਚਾਹੇ ਹੀਰੋ ਸਾਈਕਲ ਹੈ, ਚਾਹੇ ਵੱਡਾ ਸਾਈਕਲ ਹੈ, ਉਹ ਸਾਰੇ ਇੱਥੋਂ ਮਾਈਗ੍ਰੇਟ ਹੋ ਰਹੇ ਹੈ। ਕੋਈ ਯੂਪੀ ਜਾ ਰਿਹਾ ਹੈ, ਕੋਈ ਉੱਤਰਾਖੰਡ ਜਾ ਰਿਹਾ ਹੈ। ਤੋ ਇਸ ਕਰਕੇ ਸਰਕਾਰ ਕੋਈ ਵੀ ਆਵੇ, ਇਸ ਭਲੇ ਵਾਸਤੇ ਕਿ ਦੇਸ਼ ਵਾਸਤੇ ਸੋਚੇ, ਨਾ ਕਿ ਆਪਣੇ ਵਾਸਤੇ।
ਜਿਵੇਂ ਕਿ ਤੁਸੀਂ ਸੁਣਿਆ ਲੋਕਾਂ ਦੀ ਕੀ ਰਾਏ ਹੈ, ਕਿਸ ਪਾਰਟੀ ਨੂੰ ਉਹਨਾਂ ਨੇ ਵੋਟ ਪਾਣੀ ਹੈ। ਕਈਆਂ ਨੇ ਕਿਹਾ ਕਿ ਅਸੀਂ ਹਜੇ ਹੈ ਹਜੇ ਇਹ ਰਾਜ਼ ਰੱਖਾਂਗੇ, ਕਈਆਂ ਨੇ ਕਿਹਾ ਕਿ ਅਸੀਂ ਉਸ ਪਾਰਟੀ ਨੂੰ ਵੋਟ ਪਾਵਾਂਗੇ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਆਉਣ ਵਾਲਾ ਉਮੀਦਵਾਰ ਤੁਸੀਂ ਕਿਹੜਾ ਦੇਖਣਾ ਚਾਹੁੰਦੇ ਹੋ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ Ludhiana Live, ਮੈਂ ਯੁਵਮ ਬੇਰੀ, Ludhiana ਤੋਂ ਰਿਪੋਰਟ। ਧੰਨਵਾਦ ਸੰਜੇ ਦੇ ਨਾਲ।